Moga ਜ਼ਿਲ੍ਹੇ ਦੇ ਪਿੰਡ ਘੱਲ ਕਲਾਂ ਵਿੱਚ ਪ੍ਰੇਮ ਵਿਆਹ ਦੇ ਕਾਰਨ ਇੱਕ ਪਰਿਵਾਰ ਦੇ ਨਾਲ ਹੈਰਾਨ ਕਰਨ ਵਾਲੀ ਘਟਨਾ ਸਾਹਮਣੇ ਆਈ। ਜਾਣਕਾਰੀ ਮੁਤਾਬਿਕ ਤਰਸੇਮ ਸਿੰਘ ਦੇ ਬੇਟੇ ਨੇ 5 ਮਈ 2025 ਨੂੰ ਪਿੰਡ ਦੀ ਇੱਕ ਲੜਕੀ ਨਾਲ ਵਿਆਹ ਕਰਵਾਇਆ ਸੀ ਤੇ ਵਿਆਹ ਤੋਂ ਬਾਅਦ ਉਹ ਕਿਸੇ ਹੋਰ ਥਾਂ ਤੇ ਰਹੇ, ਪਰ ਜਦੋਂ ਉਹ ਪਿੰਡ ਆਏ ਤੇ ਉਸਦੇ ਸਾਰੇ ਖਿਲਾਫ ਹੋ ਗਏ, ਜਿਸ ਤੋਂ ਬਾਅਦ ਮੁੰਡੇ ਦੀ ਕੁੱਟਮਾਰ ਕੀਤੀ ਤੇ ਘਰ ਨੂੰ ਤਾਲਾ ਮਾਰ ਕੇ ਪਿੰਡ ਤੋਂ ਬਾਹਰ ਜ਼ਖਮੀ ਕਰ ਹਾਲਤ ਵਿੱਚ ਸੁੱਟ ਦਿੱਤਾ ਗਿਆ। ਜਸਵੀਰ ਕੌਰ ਨੂੰ ਹਸਪਤਾਲ ਵਿੱਚ ਦਾਖਲ ਵੀ ਕਰਵਾਇਆ ਗਿਆ, ਪਰ ਪੁਲਿਸ ਨੇ ਦੋਸ਼ੀਆਂ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਤੇ ਪਰਿਵਾਰ ਸੜਕਾਂ ਤੇ ਰਾਤਾਂ ਕੱਟਣ ਲਈ ਮਜਬੂਰ ਹੋਇਆ ਪਿਆ ਹੈ।
ਠੇਕੇ ਠੁਕੇ ਦਾ ਕੰਮ ਕਰਦੀ ਸੀਗੀ। ਮੈਂ ਆਪਦੀ ਲੇਬਰ ਲੈ ਕੇ ਪੱਪੂ ਸਰਪੰਚ ਦੇ ਆਲੂ ਚੁਗਦੀ ਹਾਂ। ਮੈਂ ਖੇਤ ਗਈ ਹਾਂ, ਖੇਤ ਜਾ ਵੜੀ ਉੱਥੇ ਮੈਂ 11 ਵਾਲੀ ਚਾਹ ਪੀਂਦੀ ਹਾਂ ਸਰ। ਕੁੜੀ ਜਿਹੜੀ ਆ ਉਹ ਸਾਡੇ ਘਰੇ ਆ ਗਈ ਸਰ। ਜਦੋਂ ਕੁੜੀ ਆਹ ਮੁੰਡਾ ਮੇਰਾ ਬੈਠਾ ਵਾ, ਇਹਨੇ ਮੈਨੂੰ ਛੋਟੇ ਮੁੰਡੇ ਨੇ ਮੈਨੂੰ ਫੋਨ ਲਾਇਆ ਵਾ। ਜਦੋਂ ਇਹਨੇ ਮੈਨੂੰ ਫੋਨ ਲਾਇਆ, ਆਂਦਾ ਮੰਮੀ ਘਰੇ ਆ ਜਾ। ਮੈਂ ਕਿਹਾ ਕੀ ਗੱਲ ਹੋ ਗਈ? ਮੈਨੂੰ ਆਂਦਾ ਘਰੇ ਆ ਜਾ। ਮੈਂ ਕਿਹਾ ਗੱਲ ਦੱਸ ਕੀ ਹੋਈ ਆ? ਆਂਦਾ ਐਂ ਕਰਕੇ ਕੋਈ ਕੁੜੀ ਆਪਣੇ ਘਰੇ ਆ ਗਈ ਆ। ਮੈਂ ਕਿਹਾ ਚੱਲ ਕੋਈ ਨਹੀਂ, ਕੁੜੀ ਆ ਗਈ ਤਾਂ ਮੈਂ ਕਿਹਾ ਤੁਸੀਂ ਇੱਥੇ ਬੈਠ ਤੇ ਮੈਂ ਆ ਗਈ। ਮੈਂ ਸਰ ਸਕੂਟਰੀ ਸੀ ਮੇਰੇ ਕੋਲੇ, ਮੈਂ ਸਕੂਟਰੀ ਚੱਕੀ, ਮੈਂ ਘਰੇ ਆ ਗਈ ਹਾਂ। ਜਦੋਂ ਮੈਂ ਘਰੇ ਆ ਗਈ ਸਰ, ਮੈਂ ਉਹਨੂੰ ਕੁੜੀ ਨੂੰ ਮਾਰੇ ਦਬਕੇ ਦਬਕੇ। ਮੈਂ ਕਿਹਾ ਕੁੜੀਏ ਸਾਡੀ ਰਿਸ਼ਤੇਦਾਰੀ ਦਾ ਕੰਮ ਆ ਤੇ ਮੈਂ ਕਿਹਾ ਵੀ ਤੂੰ ਕਾਹਤੋਂ ਆਈ ਆ? ਉਹ ਚੁੱਪ ਕਰ ਗਈ। ਮੈਂ ਕੀ ਕੀਤਾ, ਮੈਂ ਕੁੜੀ ਨੂੰ ਦਬਕੇ ਮਾਰ ਕੇ ਮੈਂ ਕਿਹਾ ਚੱਲ ਬਾਹਰ। ਮੈਂ ਬਾਹਰ ਕੱਢ ਕੇ ਮੈਂ ਉਹਨੂੰ ਸਕੂਟਰੀ 'ਤੇ ਬਹਾ ਲਿਆ। ਸਕੂਟਰੀ 'ਤੇ ਬਹਾ ਕੇ ਤੇ ਜਾ ਕੇ ਮੈਂ ਉਹਨਾਂ ਨੂੰ ਘਰੇ ਛੱਡਤਾ। ਘਰੇ ਛੱਡ ਕੇ ਤੇ ਉਹਨੂੰ ਮੈਂ ਕਿਹਾ ਬਾਹਰ ਮੂਹਰੇ ਬਾਹਰ ਖੋਲ੍ਹ, ਤੇ ਬਾਹਰ ਖੋਲ੍ਹ ਲਿਆ ਜਦੋਂ ਉਹਨੇ ਤੇ ਬਾਹਰ ਮੈਂ ਅੰਦਰ ਵਾੜਤੀ। ਅੰਦਰ ਵਾੜ ਕੇ ਮੈਂ ਉਹਨੂੰ ਕਿਹਾ ਬਾਹਰ ਲਾ ਲਾ। ਬਾਹਰ ਲਾ ਲਿਆ ਉਹਨੇ। ਬਾਹਰ ਲਾ ਕੇ ਉਹਨੂੰ ਮੈਂ ਕਿਹਾ ਹੁਣ ਨਾ ਕਿਤੇ ਜਾਈਂ। ਮੈਂ ਚੱਕੀ ਸਕੂਟਰੀ, ਮੈਂ ਫੇਰ ਪੱਪੂ ਕੇ ਖੇਤ ਜਾ ਵੜੀ।
ਕੁੜੀ ਨੂੰ ਤੁਸੀਂ ਉਹਦੇ ਘਰ ਤੁਸੀਂ ਛੱਡ ਕੇ ਆਏ ਸੀਗੇ?
ਹਾਂਜੀ, ਮੈਂ ਖੁਦ ਸਕੂਟਰੀ ਆਪਦੀ 'ਤੇ ਬਹਾ ਕੇ ਸਾਡੇ ਘਰੇ ਆਈ ਸੀ ਸਰ। ਮੈਂ ਖੁਦ ਆਪਦੀ ਸਕੂਟਰੀ 'ਤੇ ਬਹਾ ਕੇ ਘਰੇ ਛੱਡਣ ਜਾ ਗਈ ਹਾਂ।
ਫਿਰ ਤੁਹਾਡੇ ਮੁੰਡੇ ਨਾਲ ਕਦੋਂ ਇਹ ਚਲੀ ਗਈ?
ਇਹ ਮੈਨੂੰ ਸਰ, ਮੈਂ ਜਾਵੜੀ ਬਾਹਰ, ਉੱਥੇ ਖੇਤ ਜਾਵੜੀ ਹਾਂ। ਇਹ ਕਿਤੇ ਕੁੜੀ ਕੋਲੇ ਫੋਨ ਸੀਗਾ, ਕੁੜੀ ਨੇ ਮੁੰਡੇ ਨੂੰ ਫੋਨ ਕੀਤਾ, ਇਹ ਫਿਰ ਇਕੱਠੇ ਹੋ ਗਏ ਕਿਤੇ, ਇਕੱਠੇ ਹੋ ਕੇ ਇਹ ਦੋਵੇਂ ਜਾ ਵੜੇ ਆ। ਉਦੋਂ ਬਾਅਦ ਦੇ ਵਿੱਚ ਜਦੋਂ ਜਾ ਵੜੇ ਆ, ਅਸੀਂ ਘਰੇ ਆਏ ਆ। ਮੈਂ ਕਿਹਾ ਚੱਲ ਵੀ ਮੁੰਡਾ ਐਂ ਕਰਕੇ ਵੀ ਮੈਂ ਦਬਕਿਆ ਜਿਹਾ ਸੀਗਾ ਤੇ ਮੈਂ ਕਿਹਾ ਵੀ ਚੱਲ ਘਰੋਂ ਬਾਹਰ ਆ ਮੁੰਡਾ, ਮੈਂ ਕਿਹਾ ਚੱਲ ਆ ਜਾਊਗਾ। ਅਸੀਂ ਫੋਨ ਫਾਨ ਲਾਉਂਦੇ ਰਹੇ, ਫੋਨ ਮੁੰਡੇ ਦਾ ਬੰਦ ਆਉਂਦਾ ਰਿਹਾ। ਇਸ ਕਾਰਨ ਸਰ ਮਤਲਬ ਜਦੋਂ ਮੈਂ ਆਲੂਆਂ ਨੂੰ ਗਈ ਹਾਂ, ਮੁੜ ਕੇ ਤੜਕ ਨੂੰ ਇਹਨਾਂ ਨੇ ਦੂਜਾ ਦਿਨ ਲੰਘ ਗਿਆ। ਦੂਜਾ ਦਿਨ ਲੰਘ ਕੇ ਤੇ ਮੁੜ ਕੇ ਮੈਨੂੰ ਇਹਨਾਂ ਨੇ ਮਤਲਬ ਹੱਬ ਦੱਬ ਕਰਦੇ ਸੀ, ਮੈਨੂੰ ਹੱਬ ਦੱਬ ਕਰਦੇ ਸੀ। ਮੈਂ ਚੱਕੀ ਸਕੂਟਰੀ ਤੇ ਦੁਪਹਿਰਾਂ ਨੂੰ, ਜਦੋਂ ਮੈਨੂੰ ਇਹ ਗੱਲ ਬਣ ਗਈ, ਜਦੋਂ ਮੈਂ ਸਕੂਟਰੀ ਚੱਕੀ, ਮੈਂ ਡਰੋਲੀ ਉੱਠ ਗਈ। ਮੇਰੀ ਮਾਸੀ ਦੀ ਕੁੜੀ ਸੀ ਉੱਥੇ। ਅਸੀਂ ਦੋਵਾਂ ਨੇ, ਮੇਰੀ ਮਾਸੀ ਦੀ ਕੁੜੀ ਨੇ ਤੇ ਮੈਂ, ਦੋਵਾਂ ਨੇ ਅਸੀਂ ਰਲ ਕੇ ਦੋਵਾਂ ਨੇ ਸਾਰੇ ਭਾਲੀ ਉੱਥੇ ਵੀ ਅਸੀਂ ਕਿਹਾ ਸ਼ਾਇਦ ਇੱਥੇ ਹੋਣਗੇ, ਅਸੀਂ ਉਹਨਾਂ ਦੇ ਘਰੇ ਫੜਾ ਆਵਾਂਗੇ ਵੀ ਕੁੜੀ ਜਿੱਥੋਂ ਮੈਨੂੰ ਲੱਭ ਗਈ। ਮੈਂ ਲੱਭਦੀ ਰਹੀ ਸਰ, 5-6 ਦਿਨ, 10 ਦਿਨ ਐਂ ਲੱਭਦੀ ਫਿਰਦੀ ਰਹੀ। ਮੈਂ ਹਾਰ ਕੇ ਜਦੋਂ ਅੱਕ ਕੇ ਜਦੋਂ ਮੈਂ ਬਹੁਤ 15-20 ਦਿਨ ਲੱਭੀ ਤਾਂ ਮੈਨੂੰ ਕਿਤੋਂ ਸਰ ਲੱਭੀ ਨਹੀਂ। ਜਦੋਂ ਮੈਨੂੰ ਕਿਤੋਂ ਲੱਭੀ ਨਹੀਂ ਸਰ, ਮੈਂ ਡਰਦੀ ਨੇ ਮਤਲਬ ਘਰੇ ਨਹੀਂ ਆਈ। 19 21 ਤਰੀਕ ਨੂੰ ਅਸੀਂ ਘਰੇ ਆਏ ਹਾਂ। ਜਦੋਂ ਅਸੀਂ 5-4 ਮਹੀਨਿਆਂ ਪਿੱਛੋਂ, ਮੈਂ 3-4 ਮਹੀਨੇ ਬਾਹਰ ਰਹੀ, ਮੈਂ ਕਿਹਾ ਚੱਲ ਕੱਪੜੇ ਕੁੱਪੜੇ ਪਏ ਸੀ, ਮੇਰਾ ਮੁੰਡਾ ਅਸੀਂ 3-4 ਮਹੀਨੇ ਆਏ ਬਾਹਰ ਰਹੇ ਸਰ, ਵੀ ਸਾਨੂੰ ਮਤਲਬ ਜਦੋਂ ਲੱਭਦੇ ਕਰਦੇ ਸੀ, ਮੈਨੂੰ ਧਮਕੀਆਂ ਦਿੰਦੇ ਸੀ, ਤੇਰੇ ਨਾਲ ਅਸੀਂ ਐਂ ਕਰਾਂਗੇ, ਤੇਰੇ ਨਾਲ ਜਿਉਂ ਕਰਾਂਗੇ, ਕੁੜੀ ਵਾਲੇ ਕਹਿੰਦੇ ਸੀ। ਮੈਂ ਇਸੇ ਡਰਦੀ ਨਹੀਂ ਬਾਹਰ ਨਿਕਲ ਗਈ। ਮੈਂ ਕਿਤੇ ਆਪਦੀ ਭਾਂਜੀ ਕੋਲੇ ਜਾ ਵੜੀ, ਮੈਂ ਕਿਤੇ ਕਿ ਜਾ ਵੜੀ, ਕਿਤੇ ਕਿਤੇ ਜਾ ਵੜੀ, ਕਿਤੇ ਮੈਂ ਆਪਦੀ ਕੁੜੀ ਕੋਲੇ ਹੁਣ ਮਹੀਨਾ ਲਾ ਕੇ ਆਈ ਹਾਂ। ਜਦੋਂ ਮੈਂ ਘਰੇ ਆਈ ਹਾਂ, ਮੁੰਡਾ ਮੇਰਾ ਨਾਨਕਿਆਂ 'ਤੇ ਕੰਮ ਕਰਦਾ ਸੀਗਾ। ਜਦੋਂ ਮੈਂ ਘਰੇ ਆ ਗਈ ਅਤੇ ਉਦੋਂ ਮਤਲਬ ਇਹਨਾਂ ਨੇ ਕੀ ਕੀਤਾ, ਜਦੋਂ ਅਸੀਂ ਘਰੇ ਹੀ ਵੜੇ ਹਜੇ ਸਰਪੰਚ ਆਇਆ। ਸਰਪੰਚ ਨੂੰ ਪਤਾ ਨਹੀਂ ਕਿਹਨੇ ਦੱਸਿਆ ਕਿਹਨੇ ਨਹੀਂ। ਅਸੀਂ ਤਾਂ ਸਰ ਕੱਪੜੇ ਚੱਕਣ ਆਏ ਸੀ, ਕੱਪੜੇ ਚੱਕ ਕੇ ਅਸੀਂ ਵਾਪਸੀ ਕਰ ਜਾਣੇ ਸੀਗੇ ਅਤੇ ਜਦੋਂ ਅਸੀਂ ਕੱਪੜੇ ਚੱਕਣ।
ਤੁਹਾਨੂੰ ਉਦੋਂ ਪਤਾ ਲੱਗ ਗਿਆ ਸੀ?
ਸੁਖਚੈਨ ਸਿੰਘ ਹੈ ਜੀ।
ਸੁਖਚੈਨ ਸਿੰਘ ਜੀ, ਕੀ ਤੁਹਾਡਾ ਅਹੁਦਾ ਜੀ ਪਿੰਡ ਘੱਲ ਕਲਾਂ?
ਮੇਰੀ ਵਾਈਫ ਸਰਪੰਚ ਹੈ ਜੀ ਪਿੰਡ ਘੱਲ ਕਲਾਂ ਤੋਂ, ਪੱਤੀ ਮਹਿਰ ਤੋਂ ਜੀ।
ਤੇ ਹੁਣ ਕੀ ਮਾਮਲਾ ਹੋਇਆ ਜੀ ਨਵਾਂ, ਜਿਹੜਾ ਇੱਕ ਵਿਵਾਦ ਉੱਠਿਆ ਹੈਗਾ ਪਰਿਵਾਰ ਨੂੰ ਘਰੋਂ ਭੇਜਣ ਦਾ?
ਉਹ ਸਰ ਜਦੋਂ ਪੰਚਾਇਤ ਬਣੀ ਸੀਗੀ, ਉਦੋਂ ਇੱਕ ਪਿੰਡ ਦੇ ਸਮੂਹ ਇਕੱਠ ਨਾਲ ਨਾ ਇੱਕ ਮਤਾ ਪਾਇਆ ਗਿਆ ਸੀ ਪਿੰਡ ਵੱਲੋਂ ਵੀ ਜੋ ਵੀ ਮੁੰਡਾ ਕੁੜੀ ਪਿੰਡ 'ਚ ਵਿਆਹ ਕਰਾਉਂਦਾ ਵਾ, ਵੀ ਉਹਨੂੰ ਪਿੰਡ 'ਚ ਨਹੀਂ ਰਹਿਣ ਦੇਣਾ, ਉਹ ਪਿੰਡੋਂ ਬਾਹਰ ਜਾ ਕੇ ਜਿੱਥੇ ਆਪਦਾ ਮਰਜ਼ੀ ਰਹਿ ਸਕਦਾ ਵਾ, ਵੀ ਪਿੰਡ ਨੂੰ ਕੋਈ ਇਤਰਾਜ਼ ਨਹੀਂ, ਪਿੰਡੋਂ ਬਾਹਰ ਰਹਿ ਪਏ। ਜੇ ਕੋਈ ਉਹਨਾਂ ਦਾ ਕੋਈ ਮਾਂ ਪਿਓ ਸਪੋਰਟ ਕਰਦਾ ਉਹਨਾਂ ਨੂੰ, ਤੇ ਵੀ ਉਹ ਵੀ ਫਿਰ ਉਹਨਾਂ ਦੇ ਨਾਲ ਬਾਹਰ ਜਾ ਕੇ ਰਹਿ ਪੈਣ ਜੀ। ਇਹ ਪਿੰਡ ਵੱਲੋਂ ਸਮੂਹ ਇਕੱਠ ਕਰਕੇ ਇਹ ਪਾਸ ਕੀਤਾ ਗਿਆ ਸੀ।
ਇਹ ਮਤਲਬ ਤੁਹਾਨੂੰ ਕਿਉਂ ਲੋੜ ਪੈ ਗਈ ਪਾਉਣ ਦੀ?
ਸਰ, ਇਹ ਸਾਨੂੰ ਇਹ ਲੋੜ ਤਾਂ ਪੈ ਗਈ ਵੀ ਸਾਡੇ ਪਿੰਡ ਦੇ ਵਿੱਚ ਨਾ ਵੀ ਬਹੁਤ ਮੁੰਡੇ ਕੁੜੀਆਂ ਆਪਸ ਵਿੱਚ ਆਂਢ ਗੁਆਂਢ ਵਿਆਹ ਕਰਵਾਈ ਜਾਂਦੇ ਸੀ, ਤੇ ਪਿੰਡ ਦੇ ਵਿੱਚੋਂ ਤਾਂ ਜੀ ਕੋਈ ਚਾਚਾ ਤਾਇਆ ਤਾਂ ਰਹਿ ਹੀ ਨਹੀਂ ਜਾਣਾ ਸੀਗਾ। ਫਿਰ ਤਾਂ ਤੁਹਾਨੂੰ ਪਤਾ ਹੀ ਹੈ ਵੀ ਅੱਗੇ ਚਾਚੇ ਦੇ ਥਾਂ ਤੇ ਮਾਮਾ ਹੀ ਬਣਨਾ ਜੀ। ਤਾਂ ਇਸ ਕਰਕੇ ਅਸੀਂ ਆਪਦੇ ਪਿੰਡ ਨੂੰ ਬਚਾਉਣ ਖਾਤਰ ਇਹ ਪਾਇਆ ਸੀਗਾ ਜੀ।
ਹੁਣ ਅੱਜ ਕੀ ਹੋਇਆ ਜੀ ਜਿਹੜਾ ਪਰਿਵਾਰ ਦੇ ਨਾਲ ਘਟਨਾ?
ਇਹ ਜੀ 4 ਮਹੀਨੇ ਪਹਿਲਾਂ ਇਹ ਕੁੜੀ ਗਈ ਸੀ ਸਾਡੇ ਪਿੰਡੋਂ, ਮੁੰਡਾ ਕੁੜੀ ਜਦੋਂ ਨਿਕਲ ਕੇ ਗਏ ਆ, ਇਹ ਮੁੰਡੇ ਦੀ ਮਾਂ ਵੀ ਨਾਲ ਹੀ ਚਲੀ ਗਈ ਸੀਗੀ। ਤੇ ਇਹ 4 ਮਹੀਨੇ ਬਾਅਦ ਇਹਨੂੰ ਮੈਂ ਜਦੋਂ ਇਹ ਚਲੀ ਗਈ ਸੀ, ਮੈਂ ਇਹਨੂੰ ਫੋਨ ਕਰਦਾ ਰਿਹਾ, ਪਰ ਇਹਨੇ ਮੇਰਾ ਫੋਨ ਨਹੀਂ ਚੱਕਿਆ। ਇਹਨੇ ਚਲੋ ਮੈਂ ਮੁੜ ਕੇ ਇਹਨੇ ਫੋਨ ਬੰਦ ਕਰਤਾ। ਤੇ ਹੁਣ ਇਹ 4 ਮਹੀਨੇ ਬਾਅਦ ਜਦੋਂ ਪਿੰਡ ਆਈ, ਪਤਾ ਲੱਗਿਆ, ਉਹ ਫਿਰ ਜੀ ਜੋ ਕੁੜੀ ਵਾਲਾ ਪਰਿਵਾਰ ਸੀ ਉਹਨਾਂ ਨੇ ਥੋੜ੍ਹਾ ਜਿਹਾ ਇਤਰਾਜ਼ ਉਠਾਇਆ ਇਸ ਗੱਲ ਤੇ ਵੀ ਆਪਣਾ ਸਮੂਹ ਇਕੱਠ ਕਰਕੇ ਮਤਾ ਪਾਇਆ ਸੀ, ਹੁਣ ਉਹ ਪਿੰਡ 'ਚ ਰਹਿ ਰਹੀ ਆ। ਤੇ ਚਲੋ ਅਸੀਂ ਆਪਦਾ ਪੰਚਾਇਤ ਨੇ ਚਲੋ ਉਹਨੂੰ ਕਿਹਾ ਭਾਈ ਤੂੰ ਜਾ ਵੜਾ ਤੇਰੇ ਘਰ ਨੂੰ, ਜਦੋਂ ਹੌਲੀ ਹੌਲੀ ਗੱਲ ਠੰਡੀ ਪੈ ਜੂਗੀ ਆਪਾਂ ਕਰ ਲਾਂਗੇ, ਤੂੰ ਕਿਰਾਂ ਪਿੰਡੋਂ ਚਲੀ ਜਾ। ਨਹੀਂ ਨਹੀਂ, ਕੁੜੀ ਤੇ ਮੁੰਡਾ ਤਾਂ ਪਿੰਡ 'ਚ ਰਹਿ ਨਹੀਂ ਨਾ ਰਹੇ। ਇਹ ਮੁੰਡੇ ਦੀ ਮਾਂ ਆਈ ਸੀਗੀ, ਮੁੰਡੇ ਦਾ ਪਿਓ ਤੇ ਜਿਹੜੀ ਮੁੰਡੇ ਦਾ ਭਰਾ ਸੀ ਉਹ ਪਿੰਡ 'ਚ ਹੀ ਰਹਿ ਰਹੇ ਸੀਗੇ।
ਤੁਹਾਡਾ ਕਹਿਣ ਦਾ
ਹੁਣ ਪਰਿਵਾਰ ਉਹ ਕਿੱਥੇ ਹੈ ਇਸ ਵੇਲੇ ਜੀ?
ਹੁਣ ਇਸ ਵਕਤ ਪਰਿਵਾਰ ਦਾ ਨਹੀਂ ਪਤਾ ਜੀ ਕਿੱਥੇ ਆ।
ਕੁੜੀ ਮੈਂ ਘਰੇ ਘਰ ਹੈ ਨਹੀਂ ਸੀਗੀ ਜਦੋਂ ਲੜਕੀ ਗਈ ਆ।
ਸਾਰਾ ਮਾਮਲਾ।
ਉਹ ਮੈਂ ਆ ਕੇ ਵੇਖੀ, ਮੇਰੀ ਬੇਟੀ ਕਿਤੇ ਬਾਹਰ ਨਹੀਂ ਸੀ ਨਿਕਲਦੀ ਤੇ ਮੇਰੀ ਕੁੜੀ ਨੂੰ ਕਿਵੇਂ ਇੱਕ ਮੇਰੀ ਕੁੜੀ ਕਿਵੇਂ ਘਰੋਂ ਨਿਕਲ ਗਈ, ਕਿਵੇਂ ਨਹੀਂ ਨਿਕਲ ਗਈ, ਮੈਨੂੰ ਕੋਈ ਪਤਾ ਨਹੀਂ ਲੱਗਿਆ। ਮੈਂ ਸਾਰੇ ਭੱਜ ਲਿਆ, ਨੱਸ ਲਿਆ, ਮੇਰੀ ਬੇਟੀ ਮੇਰੇ ਹੱਥ ਨਹੀਂ ਆਈ ਗੀ। ਮੈਂ ਬਹੁਤ ਭੱਜੀ ਆ, ਬਹੁਤ ਕਲਪੀ ਆ, ਪਰ ਮੇਰੀ ਬੇਟੀ ਮੇਰੇ ਹੱਥ ਨਹੀਂ ਲੱਗੀ। ਪਤਾ ਨਹੀਂ ਕਿਹੜੀ ਵਜ੍ਹਾ ਨਾਲ ਗਈ ਆ, ਕਿਹੜੀ ਨਾਲ ਨਹੀਂ ਗਈ ਗੀ। ਤੇ ਰੋਟੀ ਖਾਣਾ ਹੀ ਮੈਨੂੰ ਉਦੋਂ ਪਤਾ ਲੱਗਿਆ, ਮੈਨੂੰ ਕੋਈ ਪਤਾ ਨਹੀਂ ਸੀਗਾ। ਕੁੜੀ ਮੇਰੇ ਅੰਦਰ ਬਾਹਰ ਨਹੀਂ ਸੀ ਨਿਕਲਦੀ ਗੀ।
ਅੱਛਾ, ਕਿੰਨੀ ਦੇਰ ਕੁੜੀ?
ਕੁੜੀ ਨਹੀਂ ਸੀ ਨਿਕਲਦੀ ਗੀ ਘਰੋਂ ਬਾਹਰ, ਮੇਰੀ ਨਿਕਲਦੀ ਨਹੀਂ ਸੀਗੀ। ਇਹ ਪਤਾ ਨਹੀਂ ਕਿਹੜੇ ਵੇਗ ਨਾਲ ਚਲੀ ਗਈ ਆ ਕੁੜੀ, ਮੈਨੂੰ ਕੋਈ ਪਤਾ ਨਹੀਂ ਗਾ। ਮੈਂ ਬਹੁਤ ਭੱਜ ਲਿਆ, ਬਹੁਤ ਨੱਸ ਲਿਆ, ਮੇਰੇ ਜੇ ਹੱਥ ਨਹੀਂ ਮੇਰੀ ਬੇਟੀ ਆਈ ਗੀ।
ਨਹੀਂ,
ਅਸੀਂ ਪਹਿਲਾਂ ਇਹ ਭਾਲਦੇ ਰਹੇ ਸਾਰੇ ਇਹਨਾਂ ਦੇ ਰਿਸ਼ਤੇਦਾਰੀਆਂ 'ਚ, ਕਿਤੋਂ ਨਹੀਂ ਸਾਨੂੰ ਲੱਭੀ ਗਈ। ਹਾਂਜੀ, ਭੱਜ ਨੱਸ ਕਰਕੇ ਜਦੋਂ ਸਾਨੂੰ ਪਤਾ ਲੱਗਾ ਜੀ ਵੀ ਆਹ ਫਲਾਨੇ ਮੁੰਡੇ ਨਾਲ ਇਹ ਉਹਦੀ ਮਾਂ ਨਾਲ ਇਹ ਸਾਰੇ ਪਰਿਵਾਰ ਹੀ ਸੀਗੇ ਜੀ। ਮੁੜ ਕੇ ਇਹ ਜਿਹੜੀ ਜਨਾਨੀ ਇਹਦੀ ਮਾਂ ਸੀਗੀ ਮੁੰਡੇ ਦੀ, ਉਹ ਵੀ ਨਾਲ ਸੀਗੀ ਜੀ। ਉਹ ਮੁੜ ਕੇ ਸਾਥੋਂ ਚੋਰੀ ਭੱਜਦੀ ਰਹੀ ਬਾਹਰ। ਪਹਿਲਾਂ ਸਾਡੇ ਕੋਲੇ ਘਰੇ ਵੀ ਆਈ ਸੀਗੀ, ਕਹਿੰਦੀ ਆਖੇ ਚਲੋ ਮੈਂ ਰਿਸ਼ਤੇਦਾਰੀਆਂ 'ਚ ਲੱਭਦੀ ਹਾਂ। ਮੁੜ ਕੇ ਉਹ ਵੀ ਨਹੀਂ ਸਾਨੂੰ ਜਨਾਨੀ ਲੱਭੀ ਗਈ ਜੀ, ਉਹਦੀ ਮੁੰਡੇ ਦੀ ਮਾਂ।
ਵਿਆਹ ਤੋਂ ਬਾਅਦ ਨਹੀਂ ਆਏ ਤੁਹਾਡੇ ਕੋਲ?
ਨਹੀਂ ਜੀ ਨਹੀਂ, ਮੁੜ ਕੇ ਅਸੀਂ ਥਾਣੇ ਵੀ ਇਤਲਾਹ ਦਿੱਤੀ ਹੋਈ ਸੀਗੀ। ਹਾਂਜੀ, ਮੁੜ ਕੇ ਸਾਡਾ ਸਾਰਾ ਜਦੋਂ ਸਾਨੂੰ ਪਤਾ ਲੱਗ ਗਿਆ, ਇਹਨਾਂ ਨੇ ਕੋਰਟ ਮੈਰਿਜ ਕਰਾ ਲਈ। ਮੁੜ ਕੇ ਅਸੀਂ ਉੱਥੇ ਸਾਰਾ ਸਾਈਨ ਸੂਨ ਹੋ ਗਏ ਸਾਡੇ।
ਇਹ ਜਨਾਨੀ ਆਪਣੇ ਹੱਥ ਨਹੀਂ, ਇਹ ਜਨਾਨੀ ਸਾਡੇ 4 ਮਹੀਨਿਆਂ ਪਿੱਛੋਂ ਪਿੰਡ ਵਿੱਚ ਵੜ ਗਈ ਸੀ।
ਹਾਂਜੀ,
ਅਸੀਂ ਕਿਹਾ ਪਿੰਡ 'ਚ ਨਹੀਂ ਵੜਨ ਦੇਣੀ।
ਜਦੋਂ ਪਿੰਡ ਵਿੱਚ ਵੜ ਗਈ, ਉਦੋਂ ਇਹ ਸਾਡੇ ਨਗਰ ਸਾਰਾ ਇਕੱਠਾ ਹੋਇਆ ਸੀਗਾ ਜੀ।
ਜੇ
ਸਾਰੇ ਨਗਰ ਨੇ ਇਹ ਗੱਲ ਕੀਤੀ ਵੀ ਇਹਨਾਂ ਨੂੰ ਪਿੰਡ 'ਚ ਨਹੀਂ ਰਹਿਣ ਦੇਣਾ ਗਾ ਪਾਇਆ ਜੀ।
ਪਿੰਡ ਨੂੰ ਮਤਾ ਪਾਇਆ ਗਿਆ ਸੀ, ਪਿੰਡ 'ਚ ਨਹੀਂ ਵੜਨ ਦੇਣੀ, ਜਿਹੜੇ ਕੋਈ LOVE MARRIAGE ਕਰਵਾਉਂਦੇ ਪਿੰਡ 'ਚ ਵੜਨ ਨਹੀਂ ਦੇਣੇਗੇ।
ਹਾਂਜੀ,
ਤੇ ਜਿਹੜੀ ਮਾਂ ਸੀ, ਅਸੀਂ ਕਿਹਾ ਮਾਂ ਸਾਨੂੰ ਟੱਕਰਦੀ ਤਾਂ ਸਹੀ, ਸਾਨੂੰ ਕਿਤੇ ਤੱਕ ਸਾਨੂੰ ਟੱਕਰਦੀ।
ਕੀਤਾ ਜੀ।
ਨਹੀਂ ਜੋ ਰਹੀ ਜਾਵੇ ਤੇ ਉਹ ਆ ਗਈ ਇੱਥੇ, ਉਹਨੂੰ ਘਰੇ ਰਹਿਣ ਦਾ ਜਾਣੀ ਦਾ ਵੀ ਸਾਰਾ ਕੁਝ ਕਹਿ ਤਾ ਵੀ ਉਹਨੂੰ ਘਰੇ ਰਹਿ ਆਪਦੇ, ਪਰ ਕੁੜੀ ਮੁੰਡੇ ਨੂੰ ਨਹੀਂ ਅਸੀਂ ਵੜਨ ਦੇਣਾ ਗਾ ਜੀ।
ਪਰ ਕੁੜੀ ਮੁੰਡੇ ਨੂੰ ਨਹੀਂ ਵੜਨ ਸੀ ਵੜਨ ਦੇਣਾ, ਪਿੰਡ 'ਚ ਨਹੀਂ ਵੜਨ ਦੇਣਾ ਗਾ।
ਨੂੰ ਜਿੰਦਾ ਲੱਗ ਚੁੱਕਿਆ, ਇਦੋਂ ਬਾਅਦ ਜਿੰਦਾ ਭੰਨਣ ਕਰਨ ਇਹ ਖੁਦ ਜ਼ਿੰਮੇਵਾਰ ਹੋਣਗੇ ਆਪਦਾ। ਕੋਈ ਵੀ ਸਮਾਨ ਇਹਨਾਂ ਦਾ ਚੋਰੀ ਹੋ ਜੇ, ਕੁਛ ਹੋ ਜੇ, ਉਹ ਇਹਨਾਂ ਦਾ ਵਾ, ਕਿਸੇ ਕਿਸੇ ਦਾ ਕੋਈ ਲੇਖਾ ਦੇਖਾ ਨਹੀਂ।